ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਇੱਧਰ ਨਾਸ਼ਤਾ ਬਣਾਇਆ ਸੀ ਜੀ, ਆ ਜਾਓ ਜਿਹਨੇ ਜਿਹਨੇ ਨਾਸ਼ਤਾ ਕਰਨਾ ਕਰ ਲਓ। ਬਾਕੀ ਵਾਹਿਗੁਰੂ ਕਰੇ ਸਾਰੇ ਹੀ ਦੁਨੀਆ ਤੰਦਰੁਸਤ ਰਹੇ, ਖੁਸ਼ ਰਹੇ ਤੇ ਪ੍ਰਮਾਤਮਾ ਮਿਹਰ ਕਰਨ ਤੇ ਚੌਪਈ ਸਾਹਿਬ ਦਾ ਪਾਠ ਕਰਿਆ ਕਰੋ, ਵਾਹਿਗੁਰੂ ਜੀ ਦਾ ਸਿਮਰਨ ਕਰਿਆ ਕਰੋ। ਠੀਕ ਹੈ ਜੀ, ਵੀ ਇਹ ਸਭ ਕੁਝ ਖਤਮ ਹੋ ਜੇ, ਇਹ ਜੋ ਵੀ ਚੱਲ ਰਿਹਾ ਦੁਨੀਆ ਵਿੱਚ ਸਭ ਝੂਠ ਹੋਵੇ।
ਕਿ ਆਪਾਂ ਜੀ ਗੱਲ ਕਰ ਰਹੇ ਸੀ ਟਾਈਮ ਦੀ, ਹਨਾ ਜੀ, ਕਿ ਟਾਈਮ ਦਾ ਕੁਝ ਨਹੀਂ ਪਤਾ। ਬਾਕੀ ਕਹਿੰਦੇ ਇਹ ਨਹੀਂ ਪਤਾ ਲੱਗ ਰਿਹਾ ਕਿ ਸਮਾਂ ਸੱਚੀ ਸਾਡੇ ਲਈ ਅੱਛਾ ਆ ਰਿਹਾ ਜਾਂ ਬੁਰਾ। ਬਾਕੀ ਸੋਚ ਸੋਚ ਕੇ ਆਪਾਂ ਆਪਣਾ ਦਿਮਾਗ ਕਿਉਂ ਖਰਾਬ ਕਰਨਾ? ਆਪਾਂ ਤਾਂ ਇਹੀ ਕਵਾਂਗੇ, ਸਾਰਿਆਂ ਨੂੰ ਇਹੀ ਸਲਾਹ ਦੇਵਾਂਗੇ ਜੀ, ਵੱਧ ਤੋਂ ਵੱਧ ਪਰਮਾਤਮਾ ਦਾ ਇਹੀ ਸਿਮਰਨ ਕਰੋ, ਅੱਛਾ ਸੋਚੋ। ਕਹਿੰਦੇ ਹੁੰਦੇ ਨੇ ਬਾਬਾ ਜੀ ਹਮੇਸ਼ਾ ਇਹੀ ਕਹਿੰਦੇ ਹੁੰਦੇ, ਚੰਗਾ ਸੋਚੋਗੇ ਤੇ ਚੰਗਾ ਹੀ ਹੋਏਗਾ। ਠੀਕ ਹੈ ਜੀ। ਫਿਰ ਵੀ ਜਿਵੇਂ ਦੁਨੀਆ ਕਹਿੰਦੇ ਐ, ਵੱਡੇ ਬਜ਼ੁਰਗ ਕਹਿੰਦੇ ਜਿਨ੍ਹਾਂ ਦੇ ਨਾਲ ਬੀਤੀਆਂ ਹੋਈਆਂ ਉੱਨੀ ਸੌ ਪੈਂਹਠ ਤੇ ਉੱਨੀ ਸੌ ਇਕਹੱਤਰ ਦੀਆਂ ਲੜਾਈਆਂ, ਉਹਨਾਂ ਨੂੰ ਜ਼ਿਆਦਾ ਇਹਨਾਂ ਚੀਜ਼ਾਂ ਦੀਆਂ ਨੌਲੇਜ ਹੈ, ਹਨਾ ਜੀ। ਆਪਾਂ ਨੂੰ ਤਾਂ ਪਤਾ ਨਹੀਂ ਇਹ ਚੀਜ਼ਾਂ ਦਾ, ਆਪਾਂ ਤਾਂ ਸੀਗੇ ਨਹੀਂ ਉਦੋਂ। ਤੇ ਇਸ ਕਰਕੇ ਆਪਾਂ ਇਹੀ ਕਵਾਂਗੇ ਜੀ, ਉਹਨਾਂ ਦੇ ਕਹਿਣੇ ਤੇ ਕਹਿੰਦੇ ਹੁੰਦੇ ਰਾਸ਼ਨ ਵਗੈਰਾ ਪਾ ਲਓ। ਆਪਾਂ ਨੂੰ ਪਹਿਲਾਂ ਹੀ ਆਪਣਾ ਥੋੜਾ ਇੰਤਜ਼ਾਮ ਜ਼ਰੂਰ ਕਰਨਾ ਚਾਹੀਦਾ ਜੀ। ਅਸੀਂ ਤੇ ਕਰ ਲਿਆ, ਬਾਕੀ ਤੁਹਾਨੂੰ ਵੀ ਇਹੀ ਸਲਾਹ ਦਊਂਗੀ ਵੱਧ ਤੋਂ ਵੱਧ ਰਾਸ਼ਨ ਤੇ ਆਪਾਂ ਵੈਸੇ ਵੀ ਮਹੀਨੇ ਦਾ ਲੈ ਕੇ ਹੀ ਆਉਂਦੇ ਹਾਂ ਹਰ ਵਾਰ, ਤੇ ਥੋੜਾ ਜ਼ਿਆਦਾ ਜ਼ਿਆਦਾ ਲੈ ਆਓ। ਸਬਜ਼ੀਆਂ ਵਗੈਰਾ ਖਾਧੀਆਂ ਹੀ ਜਾਂਦੀਆਂ, ਦਾਲਾਂ ਵਗੈਰਾ, ਚਾਵਲ ਵਗੈਰਾ, ਆਟਾ ਵਗੈਰਾ, ਕਣਕ ਵਗੈਰਾ ਧੋ ਕੇ ਰੱਖੋ। ਠੀਕ ਹੈ, ਇਹ ਚੀਜ਼ਾਂ ਆਪਣਾ ਜਿਹੜੇ ਤਾਂ ਮੁੱਲ ਲੈਂਦੇ ਆਪਣਾ ਪਿਸਵਾ ਲਓ, ਜਿਸ ਤਰ੍ਹਾਂ ਵੀ ਹੁੰਦਾ ਆਪਣਾ ਧਿਆਨ ਰੱਖਣਾ ਹੀ ਪੈਣਾ ਆਪਣੇ ਪਰ। ਬਾਕੀ ਮਹਾਰਾਜ ਮਿਹਰ ਕਰੇ ਜੀ, ਇਹੋ ਜਿਹਾ ਟਾਈਮ ਹੀ ਨਾ ਆਵੇ। ਬਸ ਜ਼ਿਆਦਾ ਤੋਂ ਜ਼ਿਆਦਾ ਇਹੀ ਕਰੋ, ਡਰੋ ਨਾ ਤੇ ਡਰਾਓ ਨਾ ਕਿਸੇ ਨੂੰ। ਠੀਕ ਹੈ ਜੀ। ਬਾਕੀ ਤਦ ਤੱਕ ਤੁਸੀਂ ਬਣੇ ਰਹੋ। ਆਪਾਂ ਬਣਾਉਣ ਲੱਗੇ ਸੀ ਇੱਧਰ, ਅੱਜ ਸੋਚ ਰਹੇ ਸੀਗੇ ਕਿ ਅੱਜ ਬਣਾਵਾਂਗੇ ਜੀ ਆਪਾਂ ਆਲੂਆਂ ਵਾਲੇ ਚਾਵਲ, ਪਲਾਉ ਬਣਾਵਾਂਗੇ। ਤੁਹਾਡੇ ਨਾਲ ਉਹ ਵੀ ਵੀਡੀਓ ਸ਼ੇਅਰ ਕਰੂੰਗੀ। ਠੀਕ ਹੈ ਜੀ। ਬਾਕੀ ਮੈਂ ਤੁਹਾਨੂੰ ਦਿਖਾਉਂਗੀ ਸਾਡੇ ਰਾਸ਼ਨ ਅਸੀਂ ਕੀ ਕੁਝ ਲਿੱਤਾ ਹੈ, ਆਪਾਂ ਕੀ ਕੁਝ ਘਰ ਰੱਖਿਆ ਫਿਲਹਾਲ ਹੈ ਕਿ ਸਾਡੇ ਘਰ ਦੇ ਹੀ ਪਿਆਜ਼ ਸੀਗੇ, ਅਸੀਂ ਬਿਲਕੁਲ ਸੇਲ ਨਹੀਂ ਕੀਤੇ ਹੈਗੇ। ਠੀਕ ਹੈ ਜੀ, ਘਰੇ ਰੱਖ ਲਏ ਨੇ ਕਿ ਯੂਜ਼ ਆ ਜਾਣਗੇ। ਲਸਣ ਘਰ ਦਾ ਸਾਡਾ ਜੋ ਹੈ, ਬਾਕੀ ਰਾਸ਼ਨ ਵਗੈਰਾ ਮੰਗਵਾ ਲਓ ਜੀ। ਇੱਧਰ ਬਣਾਉਣ ਲੱਗੇ ਆਪਾਂ ਪਲੋ। ਠੀਕ ਹੈ ਜੀ। ਜਿਹੜੇ ਚਾਵਲਾਂ ਦੇ ਸ਼ੌਕੀਨ ਹੈ ਨਾ, ਬਹੁਤ ਸਾਰੇ ਖਾਂਦੇ ਆ ਚਾਵਲ, ਮੈਂ ਵੀ ਸ਼ੌਕੀਨ ਆ ਜੀ, ਮੈਨੂੰ ਬਹੁਤ ਸ਼ੌਂਕ ਹੈ। ਆ ਹੁਣ ਘੱਟ ਕੀਤੇ ਆ ਮੈਂ ਥੋੜੇ ਚਾਵਲ। ਜੇ ਚਾਵਲ ਕਈ ਵਾਰੀ ਕਹਿੰਦੇ ਨੇ ਮੋਟਾਪਾ ਵੀ ਬਹੁਤ ਜਲਦੀ ਕਰਦੇ ਆ, ਤੇ ਆਪਾਂ ਨੂੰ ਨਾ ਬੋਇਲਡ ਕਰਕੇ ਚਾਵਲ ਖਾਣੇ ਚਾਹੀਦੇ ਆ, ਇਹਨਾਂ ਦਾ ਜਿਹੜਾ ਪਾਣੀ ਹੁੰਦਾ ਉਤਾਰ ਦੇਣਾ ਚਾਹੀਦਾ। ਤੇ ਆਹ ਦੇਖੋ ਜੀ, ਜਿਹੜੇ ਮੈਂ ਬਣਾਉਂਦੀ ਹੁੰਨੀ ਆ ਚਾਵਲ, ਜਿਹੜਾ ਪਲਾਉ ਬਣਾਉਂਦੀ ਹੁੰਨੀ ਆ, ਮੈਂ ਸਾਰਾ ਕੁਝ ਵਿੱਚ ਹੀ ਕੱਟ ਲੈਂਦੀ ਆ। ਤੇ ਚਾਵਲ ਅਸੀਂ ਪਹਿਲਾਂ ਹੀ ਇੱਕ ਇੱਕ ਘੰਟਾ ਪਹਿਲਾਂ ਜੇ ਅਗਰ ਤੁਸੀਂ ਧੋ ਕੇ ਰੱਖੋਗੇ ਨਾ, ਇਹ ਚਾਵਲ ਬਹੁਤ ਮਤਲਬ ਵਧੀਆ ਬਣਦੇ ਆ। ਠੀਕ ਹੈ ਜੀ। ਇਹਦੇ ਵਿੱਚ ਹੀ ਹੁਣ ਆਪਾਂ ਟਮਾਟਰ, ਹਰੀਆਂ ਮਿਰਚਾਂ, ਪਿਆਜ਼ ਤੇ ਆਲੂ, ਇਹ ਸਾਰਾ ਚੀਜ਼ ਆਪਾਂ ਕੱਟ ਲਾਂਗੇ। ਔਰ ਮੈਂ ਤੇ ਇਕੱਠਾ ਹੀ ਤੜਕਾ ਲਾਉਂਦੀ ਹੁੰਨੀ ਆ, ਮੈਂ ਅਲੱਗ-ਅਲੱਗ ਤੜਕਾ ਨਹੀਂ ਲਾਉਂਦੀ। ਤੇ ਇਹ ਵਾਲੇ ਚਾਵਲ ਬਹੁਤ ਟੇਸਟੀ ਬਣਦੇ ਆ। ਤੇ ਇਹ ਚਾਵਲ ਬਣਾਵਾਂਗੇ ਜੀ ਆਪਾਂ ਅੱਜ ਲੱਸੀ ਪਾ ਕੇ। ਠੀਕ ਹੈ ਜੀ। ਵਿੱਚ ਆਪਾਂ ਲੱਸੀ ਪਾ ਕੇ ਬਣਾਵਾਂਗੇ ਖੱਟੇ ਚਾਵਲ, ਬਹੁਤ ਸਵਾਦ ਬਣਦੇ ਆ। ਤੁਸੀਂ ਵੀ ਇਹ ਚਾਵਲ ਜ਼ਰੂਰ ਟਰਾਈ ਕਰਿਓ ਇੱਕ ਵਾਰੀ।
ਤੇ ਜਿਹੜਾ ਕੁੱਕਰ ਦੇ ਵਿੱਚ ਆਪਾਂ ਪਾਣੀ ਪਾਉਂਦੇ ਹੁੰਦੇ ਆ ਨਾ, ਤੇ ਕੁੱਕਰ ਦੇ ਵਿੱਚ ਮੈਂ ਬਰਾਬਰ ਹੀ ਪਾਣੀ ਪਾਉਂਦੀ ਹਾਂ। ਜੇਕਰ ਇੱਕ ਗਲਾਸ ਚਾਵਲ ਹੈ ਤੇ ਇੱਕ ਹੀ ਗਲਾਸ ਪਾਣੀ ਦਾ ਪੈਂਦਾ। ਜੇਕਰ ਦੋ ਗਲਾਸ ਚਾਵਲ ਹੈ ਤੇ ਦੋ ਗਲਾਸ। ਕੜਾਈ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਿ ਇੱਕ ਪੋਟਾ ਆਪਾਂ ਮਾਪ ਕੇ ਪਾਣਾ। ਮੈਂ ਪਹਿਲਾਂ ਵੀ ਬਹੁਤ ਸਾਰੀ ਵੀਡੀਓ ਸ਼ੇਅਰ ਕੀਤੀਆਂ ਹੋਈਆਂ, ਮੈਂ ਹਮੇਸ਼ਾ ਬਣਾਉਂਦੀ ਹੁੰਦੀ ਹਾਂ, ਮੈਂ ਹਮੇਸ਼ਾ, ਕਿਉਂਕਿ ਮੇਰੇ ਨਾਲ ਜਿਹੜੇ ਭੈਣ ਭਰਾ ਨਵੇਂ ਜੁੜਦੇ ਆ ਨਾ, ਉਹਨਾਂ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ। ਜਿਵੇਂ ਕਿ ਚੂਰਨ ਲਈ ਮੇਰੇ ਲਈ ਬਹੁਤ ਸਾਰੀਆਂ ਭੈਣਾਂ ਜੁੜੀਆਂ, ਬਹੁਤ ਸਾਰੇ ਸਵਾਲ ਕਰਦੇ ਆ। ਤੇ ਇੱਕ ਭੈਣ ਨੇ ਮੈਨੂੰ ਕਮੈਂਟ ਕੀਤਾ ਸੀਗਾ, ਨਾਮ ਮੇਰੇ ਦਿਮਾਗ 'ਚ ਨਹੀਂ ਰਿਹਾ ਹੈਗਾ, ਸਿਸਟਰ ਮੈਨੂੰ ਪੁੱਛ ਰਹੇ ਸੀ ਕਿ ਤੁਸੀਂ ਜਿਹੜੀ ਇਹ ਡੱਬੀ ਮੰਗਵਾਈ ਹੈ ਆਨਲਾਈਨ ਕਿੰਨੇ ਦੀ ਆਈ ਹੈ? ਸਿਸਟਰ, ਇਹਨਾਂ ਦੇ ਸਾਈਜ਼ ਅਲੱਗ-ਅਲੱਗ ਹੁੰਦੇ ਆ, ਜੇਕਰ ਤੁਸੀਂ ਵੱਡੀ ਮੰਗਵਾਉਣੀ ਹੈ, ਛੋਟੀ ਮੰਗਵਾਉਣੀ ਹੈ, ਅਲੱਗ-ਅਲੱਗ ਹੀ ਪ੍ਰਾਈਸ ਹੁੰਦਾ, ਠੀਕ ਹੈ। ਪਹਿਲਾਂ ਤੁਸੀਂ ਕੋਸ਼ਿਸ਼ ਕਰਿਓ ਕਿ ਛੋਟੀ ਮੰਗਵਾਇਓ। ਕਈ ਵਾਰੀ ਹੁੰਦਾ ਨਾ ਕਿਸੇ ਨੂੰ ਆਪਣਾ ਟੇਸਟ ਨਹੀਂ ਵਧੀਆ ਲੱਗਦਾ ਮੋਰਿੰਗੇ ਦਾ, ਤੇ ਕੋਸ਼ਿਸ਼ ਇਹੀ ਕਰ ਲਿਓ ਕਿ ਛੋਟੀ ਮੰਗਵਾ ਲਿਓ। ਆਨਲਾਈਨ ਤੁਸੀਂ ਜੇਕਰ ਪੁੱਛ ਸਕਦੇ ਹੋ, ਕਿਤੇ ਬਾਜ਼ਾਰੋਂ ਵੀ ਮਿਲ ਜਾਂਦਾ, ਜ਼ਰੂਰੀ ਨਹੀਂ ਹੈ ਕਿ ਆਪਾਂ ਆਨਲਾਈਨ ਹੀ ਮੰਗਵਾਉਣਾ, ਠੀਕ ਹੈ। ਆਪਾਂ ਤਾਂ ਬਾਜ਼ਾਰ 'ਚ ਜਿਹੜੇ ਰਹਿੰਦੇ ਆ, ਵੈਸੇ ਸਾਨੂੰ ਥੋੜੀ ਦਿੱਕਤ ਆਉਂਦੀ ਹੈ ਜੀ ਪਿੰਡਾਂ ਵਾਲਿਆਂ ਨੂੰ, ਸਾਨੂੰ ਆਨਲਾਈਨ ਕਈ ਵਾਰੀ ਚੀਜ਼ਾਂ ਮੰਗਵਾਉਣੀਆਂ ਪੈ ਜਾਂਦੀਆਂ, ਕਿਉਂਕਿ ਸਾਡੇ ਤੋਂ ਥੋੜਾ ਬਾਜ਼ਾਰ ਦੂਰ ਪੈ ਜਾਂਦਾ। ਜਿਹੜਾ ਸਾਡਾ ਛੋਟਾ ਬਾਜ਼ਾਰ ਹੈ, ਇਹਦੇ ਤੋਂ ਬਹੁਤ ਘੱਟ ਕਈ ਵਾਰੀ ਚੀਜ਼ ਮਿਲਦੀ ਹੈ। ਤੇ ਲਓ ਜੀ, ਇੱਧਰ ਆਪਾਂ ਕੱਟ ਲਿਆ ਆਪਣਾ ਮਟੀਰੀਅਲ ਸਾਰਾ, ਹੁਣ ਆਪਾਂ ਲਾ ਲੈਂਦੇ ਹਾਂ ਜੀ ਤੜਕਾ। ਇੱਧਰ ਆਪਾਂ ਧਰ ਲਿਆ ਕੁੱਕਰ, ਠੀਕ ਹੈ ਜੀ। ਹੁਣ ਆਪਾਂ ਆਪਣੇ ਟੇਸਟ ਅਨੁਸਾਰ, ਜੇਕਰ ਤੁਸੀਂ ਜ਼ਿਆਦਾ ਘਿਓ ਖਾਂਦੇ ਹੋ ਦੇਖ ਲੈਣਾ, ਵੈਸੇ ਕੋਸ਼ਿਸ਼ ਕਰਿਆ ਕਰੋ ਕਿ ਅੱਜ ਕੱਲ੍ਹ ਨਾ ਓਇਲ ਚੀਜ਼ਾਂ, ਘਿਓ ਬੰਦ ਹੀ ਕਰ ਦਿਓ। ਇਹ ਰਿਫਾਈਨਡ ਵਗੈਰਾ ਆਪਾਂ ਯੂਜ਼ ਕਰਦੇ, ਮੈਂ ਤੇ ਬਹੁਤ ਜ਼ਿਆਦਾ ਤੇਲ ਹੀ ਕਰਦੀ ਹਾਂ। ਅੱਜ ਤੇਲ ਸਾਡਾ ਕਢਵਾਉਣ ਵਾਲਾ ਹੋਇਆ ਪਿਆ, ਕਢਵਾਉਣ ਗਏ ਹੋਏ ਆ, ਠੀਕ ਹੈ ਜੀ। ਸਾਡਾ ਤੇਲ ਨਿਕਲ ਕੇ ਆ ਜਾਏਗਾ, ਤੇ ਇਸ ਕਰਕੇ ਨਾ ਮੈਂ ਰਿਫਾਈਨਡ ਯੂਜ਼ ਕਰਦੀ ਹਾਂ। ਰਿਫਾਈਨਡ ਸਿਰਫ ਮੈਂ ਐਮਰਜੈਂਸੀ ਲਈ ਰੱਖੇ ਰੱਖਦੀ ਹਾਂ, ਜਦੋਂ ਕਦੀ ਬਹੁਤ ਜ਼ਿਆਦਾ ਐਮਰਜੈਂਸੀ ਹੋਵੇ, ਨਹੀਂ ਤੇ ਮੈਂ ਹਮੇਸ਼ਾ ਸਰਸੋਂ ਦਾ ਤੇਲ, ਕਦੀ ਡਾਲਡਾ ਹੋਇਆ ਜੇਕਰ ਤੁਸੀਂ ਪਰੌਂਠੇ ਬਣਾਉਣੇ ਆ, ਨਹੀਂ ਤੇ ਦੇਸੀ ਆਪਾਂ ਯੂਜ਼ ਕਰਦੇ ਹਾਂ, ਠੀਕ ਹੈ ਜੀ। ਹੁਣ ਆਪਾਂ ਪਾ ਲਿਆ ਇਹਦੇ 'ਚ ਰਿਫਾਈਨਡ, ਹੁਣ ਆਪਾਂ ਪਾਣਾ ਜੀ ਇਹਦੇ 'ਚ। ਤੇ ਲਓ ਜੀ, ਇੱਧਰ ਹੁਣ ਆਪਣਾ ਹੋ ਗਿਆ ਸਾਡਾ ਤੇਲ ਗਰਮ, ਠੀਕ ਹੈ। ਆਪਾਂ ਆਪਣੇ ਟੇਸਟ ਅਨੁਸਾਰ ਪਾ ਦੇਣਾ ਜੀ ਜੀਰਾ। ਜੀਰਾ ਭੁੱਜ ਜਾਏਗਾ ਨਾ ਜਿੱਦਾਂ, ਤੇ ਜਦੇ ਸਾਰਾ ਮਟੀਰੀਅਲ ਪਾ ਦੇਣਾ ਇਹਦੇ 'ਚ ਜੋ ਆਪਾਂ ਕੱਟਿਆ ਹੋਇਆ, ਠੀਕ ਹੈ ਜੀ। ਔਰ ਜਿੰਨਾ ਹੀ ਖੁੱਲਾ ਡੁੱਲਾ ਮਟੀਰੀਅਲ ਹੋਏਗਾ ਨਾ, ਉਨਾ ਹੀ ਟੇਸਟ ਲੱਗਦੇ ਆ ਚਾਵਲ, ਬਹੁਤ ਵਧੀਆ ਲੱਗਦੇ ਆ ਔਰ ਬਹੁਤ ਸਵਾਦ ਬਣਦੇ ਆ। ਤੇ ਇਹਨਾਂ 'ਚ ਸਵਾਦ ਵਧਾਉਣ ਲਈ ਜਿਹੜੇ ਸ਼ੌਕੀਨ ਆ, ਮੈਂ ਤੁਹਾਨੂੰ ਦੱਸਦੀ ਆ, ਇੱਕ ਚੀਜ਼ ਮੈਂ ਹੋਰ ਪਾਉਂਗੀ, ਜੇਕਰ ਤੁਸੀਂ ਵੀ ਸ਼ੌਕੀਨ ਆ ਤਾਂ ਜ਼ਰੂਰ ਪਾਇਓ, ਕੋਸ਼ਿਸ਼ ਕਰਿਓ, ਠੀਕ ਹੈ ਜੀ। ਹੁਣ ਆਪਾਂ ਪਾਉਣ ਲੱਗੇ ਹਾਂ ਜੀ, ਪਹਿਲਾਂ ਪਾ ਲੈਣਾ ਆਪਣੇ ਟੇਸਟ ਅਨੁਸਾਰ ਨਮਕ। ਜਿਨ੍ਹਾਂ ਨੇ ਨਹੀਂ ਖਾਧੇ ਉਹ ਜ਼ਰੂਰ ਬਣਾਇਓ ਚਾਵਲ, ਔਰ ਜਿਨ੍ਹਾਂ ਨੇ ਬਣਾਏ ਉਹ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਹਲਕੀ ਜਿਹੀ ਹਲਦੀ ਜ਼ਰੂਰ ਪਾਇਆ ਕਰੋ, ਥੋੜੇ ਥੋੜੇ ਯੈਲੋ ਚਾਵਲ ਹੋਣ ਸਵਾਦ ਲੱਗਦੇ। ਤੇ ਪੀਸਿਆ ਹੋਇਆ ਧਨੀਆ, ਥੋੜਾ ਜਿਹਾ ਗਰਮ ਮਸਾਲਾ, ਠੀਕ ਹੈ ਜੀ। ਥੋੜਾ ਜਿਹਾ ਪਾਣਾ ਜੀ ਆਪਾਂ ਇਹਦੇ ਵਿੱਚ ਅਮਚੂਰ, ਇਹ ਮੈਂ ਅਮਚੂਰ ਲੈ ਲਿਆ, ਠੀਕ ਹੈ। ਤੇ ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ, ਮੈਂ ਲਿਆ ਸੀਗਾ ਚਾਵਲ ਇੱਕ ਗਲਾਸ, ਤੇ ਆਹ ਦੇਖੋ ਇਹਨੂੰ ਚੰਗੀ ਤਰ੍ਹਾਂ ਥੋੜਾ ਜਿਹਾ, ਜ਼ਿਆਦਾ ਨਹੀਂ ਭੁੰਨਣਾ ਹੈਗਾ। ਇਹ ਬਹੁਤ ਸੌਖੇ ਤਰੀਕੇ ਨਾਲ ਬਣਦੇ ਚਾਵਲ, ਟਾਈਮ ਵੀ ਨਹੀਂ ਲੱਗਦਾ ਹੈਗਾ। ਆ ਦੇਖੋ ਜੀ, ਇੱਦਾਂ ਦਾ ਕਰ ਲੈਣਾ ਆਪਾਂ ਮਸਾਲਾ। ਤੇ ਲਓ, ਠੀਕ ਹੈ ਜੀ, ਮਸਾਲਾ ਹੋ ਗਿਆ ਸਾਡਾ, ਭੁੱਜ ਗਿਆ। ਹੁਣ ਆਪਾਂ ਇੱਕ ਗਲਾਸ ਪਾਣੀ, ਆਪਾਂ ਇਹਦੇ 'ਚ ਪਹਿਲਾਂ ਪਾਣੀ ਪਾਤਾ ਸੀਗਾ, ਬਾਕੀ ਪਾਣੀ ਆਪਾਂ ਕੱਢ ਦਾਂਗੇ। ਇਹ ਮੈਂ ਚਾਵਲ ਭਿਗੋ ਕੇ ਰੱਖੇ ਸੀ ਨਾ। ਲਓ ਜੀ, ਇਹ ਗਲਾਸ ਪੂਰਾ ਹੀ ਭਰ ਲੈਣਾ। ਹੁਣ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਚਾਵਲ, ਠੀਕ ਹੈ। ਹੁਣ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਪਾਣੀ। ਸਾਰੇ ਪਾਣੀ ਮੈਂ ਤਾਂ ਕੱਢ ਲਿਆ ਸੀ, ਕਈ ਵਾਰੀ ਨਾ ਫਿਰ ਪਤੀਲੇ ਨੂੰ ਚਾਵਲ ਲੱਗੇ ਰਹਿ ਜਾਂਦੇ ਆ, ਇਸ ਕਰਕੇ। ਲਓ ਜੀ, ਚਾਵਲ ਪਾ ਦੇਣੇ ਨੇ ਆਪਾਂ। ਇੱਕ ਚੀਜ਼ ਹੋਰ ਪਾਵਾਂਗੇ, ਜੇਕਰ ਤੁਸੀਂ ਨਹੀਂ ਬਣਾਏ ਤੇ ਜ਼ਰੂਰ ਬਣਾਇਓ ਇਹ ਵਾਲੇ ਚਾਵਲ। ਤੇ ਆਹ ਦੇਖੋ ਜੀ, ਮੈਂ ਲੈ ਲਿਆ ਥੋੜੀ ਜੀ ਗਾੜੀ ਗਾੜੀ ਲੱਸੀ ਲੈ ਲੈਣੀ ਹੈ। ਜੇਕਰ ਤੁਹਾਡੇ ਕੋਲ ਦਹੀਂ ਹੈ ਤੇ ਦਹੀਂ ਵੀ ਲੈ ਲੈਣਾ, ਠੀਕ ਹੈ। ਇਹਨੂੰ ਇੱਕ ਵਾਰ ਪਹਿਲਾਂ ਘੁਮਾ ਦੇਣਾ ਚੰਗੀ ਤਰ੍ਹਾਂ, ਇੱਦਾਂ ਰਲਾ ਦੇਣਾ। ਜੇਕਰ ਤੁਸੀਂ ਨਹੀਂ ਖਾਦੇ ਨਾ ਖੱਟੇ ਚਾਵਲ, ਇਹ ਖੱਟੇ ਚਾਵਲ ਬਣਾ ਕੇ ਦੇਖਿਓ, ਤੁਹਾਡੀ ਰੂਹ ਖੁਸ਼ ਹੋ ਜਾਏਗੀ। ਕਈ ਬਣਾਉਂਦੇ ਇਮਲੀ ਵਾਲੇ ਚਾਵਲ ਤੇ ਮੈਂ ਬਣਾ ਰਹੀ ਹਾਂ ਅੱਜ ਖੱਟੇ ਚਾਵਲ, ਠੀਕ ਹੈ ਜੀ। ਇਮਲੀ ਪਾ ਕੇ ਵੀ ਕਈ ਬਣਾਉਂਦੇ ਆ। ਤੇ ਆਹ ਦੇਖੋ, ਮੈਂ ਬਣਾਉਣ ਲੱਗੀ ਸੀ, ਮੈਂ ਕਿਹਾ ਚਲੋ ਤੁਹਾਨੂੰ ਦੱਸਦੀ ਹਾਂ ਕਿ ਜਿਹੜੀਆਂ ਭੈਣਾਂ ਚਾਵਲਾਂ ਦੀਆਂ ਸ਼ੌਕੀਨ ਹੈ ਨਾ, ਇਹ ਵਾਲੇ ਚਾਵਲ ਵੀ ਜ਼ਰੂਰ ਟਰਾਈ ਕਰਨ, ਠੀਕ ਹੈ ਜੀ। ਹੁਣ ਆਪਾਂ ਸਾਂਭ ਲੈਂਦੇ ਹਾਂ ਆਪਣਾ ਸਾਰਾ ਖਲਾਰ, ਬਾਕੀ ਬਣਦੇ ਆ ਤੇ ਫਿਰ ਦਿਖਾਉਂਦੇ ਆ ਤੁਹਾਨੂੰ। ਤੇ ਲਓ ਜੀ, ਇੱਧਰ ਕੁੱਕਰ ਖੋਲਣ ਲੱਗੇ ਆਪਾਂ। ਸਿਰਫ ਨਾ ਇੱਕ ਸੀਟੀ ਮਰਵਾਈ ਹੈ। ਇੱਕ ਸੀਟੀ ਮਰਵਾ ਕੇ ਨਾ ਅਸੀਂ ਬਿਲਕੁਲ ਬੰਦ ਕਰ ਦਿੰਦੇ ਹੁੰਦੇ ਆ, ਫਿਰ ਭਾਫ ਦੇ ਵਿੱਚ ਹੋ ਜਾਂਦੇ ਆ। ਤੇ ਆਹ ਦੇਖੋ ਜੀ, ਚਾਵਲ ਬਣ ਕੇ ਤਿਆਰ, ਖੱਟੇ ਵਾਲੇ ਚਾਵਲ, ਠੀਕ ਹੈ ਜੀ। ਜੇਕਰ ਤੁਸੀਂ ਬਣਾਉਂਦੇ ਹੋ ਤੇ ਮੈਨੂੰ ਦੱਸਿਆ ਕਰੋ ਕੌਣ ਕੌਣ ਇਦਾਂ ਪਸੰਦ ਕਰਦਾ। ਤੇ ਆਹ ਦੇਖੋ ਜੀ, ਇੱਕਦਮ ਆਪਾਂ ਕੜਛੀ ਮਾਰ ਲੈਣੀ ਹੈ, ਇਹਨਾਂ ਨੂੰ ਰਲਾ ਲੈਣਾ। ਤੇ ਆਹ ਦੇਖੋ, ਆ ਜਾਓ ਜਿਹਨੇ ਜਿਹਨੇ ਖਾਣੇ ਆ, ਬਹੁਤ ਵਧੀਆ ਬਣਦੇ ਆ। ਇਹਦੇ ਵਿੱਚ ਤੁਸੀਂ ਘਿਓ ਪਾ ਕੇ ਵੀ ਖਾ ਸਕਦੇ ਹੋ, ਦਹੀਂ ਨਾਲ ਵੀ ਖਾ ਸਕਦੇ ਹੋ, ਠੀਕ ਹੈ ਜੀ। ਮੈਂ ਤਾਂ ਇਸੇ ਤਰੀਕੇ ਨਾਲ ਬਣਾਉਂਦੀ ਹੁੰਨੀ ਆ, ਬਾਕੀ ਤੁਸੀਂ ਕਿੱਦਾਂ ਬਣਾਉਂਦੇ ਹੋ ਜ਼ਰੂਰ ਕਮੈਂਟਾਂ ਵਿੱਚ ਦੱਸਿਓ ਮੈਨੂੰ। ਤੇ ਬਾਕੀ ਧਿਆਨ ਕਰੋ, ਵਾਹਿਗੁਰੂ ਦਾ ਸਿਮਰਨ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਇਹੀ ਕਹੂੰਗੀ ਤੁਹਾਡੇ ਅੱਗੇ, ਸਾਰਿਆਂ ਦੇ ਅੱਗੇ ਕਿ ਕਹਿਣਾ ਸਾਡੇ ਇਹ ਲੜਾਈਆਂ ਨਹੀਂ ਹੋਣੀਆਂ ਚਾਹੀਦੀਆਂ। ਬਾਕੀ ਦੇਖੋ, ਜੋ ਵਿਧੀ ਦਾ ਵਿਧਾਨ ਹੈ ਉਹ ਹੋ ਕੇ ਹੀ ਰਹਿਣਾ ਹੈ, ਠੀਕ ਹੈ ਜੀ। ਆਹ ਦੇਖੋ, ਇਦਾਂ ਦੇ ਬਣਾਏ ਚਾਵਲ ਬਹੁਤ ਵਧੀਆ, ਬੜੀ ਅੱਛੀ ਖੁਸ਼ਬੂ ਆ ਰਹੀ ਹੈ। ਖਾਵਾਂਗੇ ਤੇ ਜ਼ਰੂਰ ਦੱਸਾਂਗੇ। ਦੇਸੀ ਘਿਓ ਪਾ ਕੇ ਬਹੁਤ ਟੇਸਟੀ ਲੱਗਦੇ ਆ।
ਤੇ ਲਓ ਜੀ, ਆਹ ਰੱਖੇ ਨੇ ਆਪਾਂ ਪਿਆਜ਼, ਠੀਕ ਹੈ ਨੇ। ਜਦ ਤੱਕ ਵੀ ਦੇਖੋ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਰਹਿਣਗੇ ਹਵਾ ਜੀ। ਬੜੇ ਸੋਹਣੇ ਪਿਆਜ਼ ਆ ਪੱਕੇ ਪੱਕੇ। ਇਹ ਆਪਣੇ ਖੇਤਾਂ ਦੇ ਸੀ, ਆਪਾਂ ਸੇਲ ਨਹੀਂ ਕੀਤੇ ਹੈਗੇ ਤੇ ਆਪਾਂ ਰੱਖ ਲਏ ਨੇ ਜੀ ਘਰ ਵਾਸਤੇ, ਠੀਕ ਹੈ ਜੀ। ਇੱਧਰ ਆਪਾਂ ਕਣਕ ਆਪਾਂ ਡਰਮਾਂ 'ਚ ਪਾ ਲਈਏ। ਬਾਕੀ ਤੁਸੀਂ ਵੀ ਕੋਸ਼ਿਸ਼ ਇਹੀ ਕਰੋ ਕਿ ਜ਼ਿਆਦਾ ਤੋਂ ਜ਼ਿਆਦਾ ਆਪਣੇ ਘਰ ਦੇ ਵਿੱਚ ਰਾਸ਼ਨ ਰੱਖੋ, ਹੈ ਨਾ।
ਔਰ ਇਹਨਾਂ ਨੂੰ ਆਪਾਂ ਸੁੱਕੇ ਪਿਆਜ਼ ਸੁਕਾ ਕੇ ਵਧੀਆ ਤਰੀਕੇ ਨਾਲ ਰੱਖੇ, ਪਿਆਜ਼ ਕਦੀ ਵੀ ਖਰਾਬ ਨਹੀਂ ਹੁੰਦੇ। ਤੇ ਜਾਲੀ ਵਾਲੇ ਕੱਟਿਆਂ ਦੇ ਵਿੱਚ ਜੇਕਰ ਆਪਾਂ ਰੱਖਦੇ ਆ ਨਾ, ਤੇ ਹਵਾ ਲੱਗਦੀ ਰਹਿੰਦੀ ਏ, ਫਿਰ ਇਹ ਖਰਾਬ ਨਹੀਂ ਹੁੰਦੇ। ਸੁੱਕੇ ਪਿਆਜ਼ ਹੋਣੇ ਚਾਹੀਦੇ ਵਧੀਆ ਵਾਲੇ, ਬਿਲਕੁਲ ਸਾਫ ਸੁਥਰਾ ਪਿਆਜ਼ ਹੋਣਾ ਚਾਹੀਦਾ, ਪੱਕਿਆ ਪਿਆਜ਼ ਹੋਣਾ ਚਾਹੀਦਾ, ਇੱਕ ਪਾਣੀ ਨਹੀਂ ਲੱਗਿਆ ਹੋਣਾ ਚਾਹੀਦਾ ਤੇ ਕੱਚਾ ਨਹੀਂ ਹੋਣਾ ਚਾਹੀਦਾ। ਤੇ ਸਾਡਾ ਪਿਆਜ਼ ਸਾਲੋਂ ਸਾਲ ਖਰਾਬ ਨਹੀਂ ਹੁੰਦਾ ਹੈਗਾ, ਇੰਨਾ ਮਤਲਬ ਵਧੀਆ ਹੁੰਦਾ। ਇਸੇ ਤਰ੍ਹਾਂ ਤੁਸੀਂ ਵੀ ਆਪਣੇ ਜਾਲੀ ਵਾਲੇ ਕੱਟਿਆਂ ਦੇ ਵਿੱਚ ਇਹਨਾਂ ਨੂੰ ਪਾ ਕੇ ਸਟੋਕ ਕਰ ਸਕਦੇ ਹੋ, ਬਿਲਕੁਲ ਸਾਫ ਸੁਥਰੇ। ਤੇ ਢੋਲੀਆਂ 'ਚ ਪਾ ਲਈ ਸੀ ਆਪਾਂ ਕਣਕ, ਦੋ ਢੋਲ ਭਰ ਕੇ ਰੱਖ ਲਏ ਨੇ, ਵੱਡਾ ਛੋਟਾ, ਠੀਕ ਹੈ ਜੀ। ਇਹ ਪੁਰਾਣੀ ਕਣਕ ਕੱਢ ਕੇ ਰੱਖ ਲਈ ਸੀ, ਪੁਰਾਣੀ ਬਚੀ ਹੋਈ ਸੀ, ਇਹ ਪੀਸਣੀ ਆਪਾਂ ਧੋ ਲਾਂਗੇ ਹੁਣ, ਧੋ ਬਣਾ ਕੇ ਇਹ ਪੁਰਾਣੀ ਸੀ ਕੇ ਰੱਖਤੀ ਹੈ, ਕਿਉਂਕਿ ਨਵੀਂ ਨਵੀਂ ਕਣਕ ਨਾ ਖਾਧੀ ਨਹੀਂ ਜਾਂਦੀ ਹੈਗੀ, ਨਵੀਂ ਕਣਕ ਖਾਣੀ ਨਹੀਂ ਚਾਹੀਦੀ ਨਾਲ ਦੀ ਨਾਲ। ਤੇ ਇਸ ਕਰਕੇ ਪੁਰਾਣੇ ਆਪਾਂ ਚਾਰ ਪੰਜ ਪੀਸਨੇ ਕੱਢ ਕੇ ਰੱਖ ਲਏ ਨੇ, ਤਾਂ ਕਿ ਇਹਨਾਂ ਨੂੰ ਧੋ ਕੇ ਖਾਂਦੇ ਰਹੋ ਆਰਾਮ ਨਾਲ ਜਦੋਂ ਤੱਕ ਮਰਜ਼ੀ। ਅਸੀਂ ਤਾਂ ਇੱਦਾਂ ਹੀ ਆਪਣੀ ਸਾਂਭ ਸੰਭਾਲ ਜਿੰਨਾ ਹੋਇਆ ਕਰ ਲਿਆ। ਲਸਣ ਸਾਡਾ ਉੱਪਰ ਪਿਆ ਹੋਇਆ ਜੀ, ਹਵਾ ਲਵਾਉਣ ਲਈ ਰੱਖਿਆ ਹੋਇਆ। ਤੇ ਲਓ ਜੀ, ਇਹ ਰੱਖਿਆ ਹੋਇਆ ਆਪਾਂ ਲਸਣ ਪੱਟ ਕੇ ਲਿਆਂਦਾ ਸੀ ਖੇਤਾਂ ਦੇ ਵਿੱਚੋਂ, ਆਪਾਂ ਇੱਦਾਂ ਹੀ ਰੱਖ ਲਿਆ। ਇਹਨੂੰ ਸੁਕਾ ਕੇ ਫਿਰ ਰੱਖਾਂਗੇ, ਆਪਣੀ ਤਰੀਕੇ ਨਾਲ ਸਾਂਭ ਕਰਾਂਗੇ, ਤਾਂ ਕਿ ਹਲੇ ਫੈਲਾਇਆ ਹੋਇਆ ਨਾ ਕਿ ਜਿਹੜਾ ਨਰਮਾਈ ਹੁੰਦੀ ਨਾ ਇਹਦੀ ਖਤਮ ਹੋ ਜੇ। ਵਧੀਆ ਤਰੀਕੇ ਨਾਲ ਸੁੱਕ ਜਾਏਗਾ ਨਾ, ਫਿਰ ਇਹਨੂੰ ਆਪਾਂ ਸਹੀ ਤਰੀਕੇ ਨਾਲ ਲਗਾ ਕੇ, ਚਾਹੇ ਇਹਦੀਆਂ ਗੱਠੀਆਂ ਤੋੜ ਕੇ, ਵੈਸੇ ਕਹਿੰਦੇ ਹੁੰਦੇ ਨੇ ਕਿ ਜੇ ਇਹਦੀਆਂ ਡੰਡੀਆਂ ਨਹੀਂ ਤੋੜਨੀਆਂ ਚਾਹੀਦੀਆਂ, ਫਿਰ ਸਾਲੋਂ ਸਾਲ ਇਹ ਖਰਾਬ ਨਹੀਂ ਹੁੰਦਾ ਹੈਗਾ। ਠੀਕ ਹੈ ਜੀ, ਆਹ ਦੇਖ ਲਓ, ਇਹ ਹੈ ਲਸਣ।
ਤੇ ਲਓ ਜੀ, ਇੱਧਰ ਬਣਾਉਣ ਲੱਗੇ ਆਪਾਂ ਸਬਜ਼ੀ, ਠੀਕ ਹੈ ਜੀ। ਸ਼ਾਮ ਹੋ ਗਈ ਸੀਗੀ, ਮੈਂ ਕਿਹਾ ਚਲੋ ਨਾਲੇ ਵੀਡੀਓ the and ਕਰਦੀ ਹਾਂ। ਤੇ ਇੱਧਰ ਆਪਾਂ ਬਣਾਉਣ ਲੱਗੇ ਸੀ ਅੱਜ ਤਰੀ ਵਾਲੇ ਆਲੂ। ਆਲੂ ਆਪਾਂ ਛਿੱਲ ਕੇ ਰੱਖ ਲਏ, ਇੱਧਰ ਆਪਾਂ ਮਟੀਰੀਅਲ ਕਰ ਲਾਂਗੇ ਤਿਆਰ, ਇੱਧਰ ਧਰ ਦਾਂਗੇ ਜੀ ਆਪਾਂ ਨਾਲ ਦੀ ਨਾਲ, ਤੇਲ ਸੜਦਾ ਰਹੂਗਾ ਸਾਡਾ। ਮੈਂ ਕਿਹਾ ਚਲੋ ਇੱਧਰ ਆਪਾਂ ਨਾਲ ਮਸਾਲਾ ਕਰ ਲਾਂਗੇ। ਮਸਾਲਾ ਮੇਰਾ ਨਾ ਬਹੁਤ ਜਲਦੀ ਝਟਪਟ ਹੋ ਜਾਂਦਾ। ਬਾਕੀ ਸਾਰੀਆਂ ਭੈਣਾਂ ਅੱਗੇ ਅਰਦਾਸ ਕਰੂੰਗੀ, ਜਿਹੜੇ ਭੈਣ ਭਰਾ ਮੇਰੀ ਵੀਡੀਓ ਦੇਖ ਰਹੇ ਆ, ਤੁਹਾਡੇ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਬਾਬਾ ਜੀ ਅੱਗੇ ਅਰਦਾਸ ਕਰੋ ਸੁੱਖ ਸ਼ਾਂਤੀ ਰਵੇ ਸਾਰੇ ਪਾਸੇ। ਕਿੱਥੇ ਕਿੱਥੇ ਜਿੱਥੇ ਜਿੱਥੇ ਤੁਸੀਂ ਰਹਿੰਦੇ ਹੋ, ਕਿੱਦਾਂ ਦਾ ਮਾਹੌਲ ਹੈ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ। ਵਾਹਿਗੁਰੂ ਕਰੇ ਬਸ ਇਦਾਂ ਹੀ ਬਣਿਆ ਰਵੇ, ਸਭ ਦੇ ਆਪਸੀ ਧਰਮ ਸੰਕਟ 'ਚ ਕੋਈ ਨਾ ਪਵੇ, ਠੀਕ ਹੈ ਜੀ, ਤੇ ਪਿਆਰ ਬਣਿਆ ਰਵੇ। ਮਹਾਰਾਜ ਹਮੇਸ਼ਾ ਇਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ। ਤੁਸੀਂ ਵੀ ਜ਼ਰੂਰ ਅਰਦਾਸਾਂ ਕਰਿਓ ਤੇ ਕਮੈਂਟ ਕਰਿਓ ਮੈਨੂੰ। ਮੈਂ ਕਿਹਾ ਚਲੋ ਨਾਲੇ ਵੀਡੀਓ ਬਣਾਉਂਦੇ ਆ, ਨਾਲੇ ਸਬਜ਼ੀ ਬਣਾਉਂਦੇ ਆ, ਨਾਲੇ ਤੁਹਾਡਾ ਬਹੁਤ ਸਾਰਾ ਸ਼ੁਕਰੀਆ ਕਰਦੇ ਆ। ਤੇ ਜੇ ਹੋ ਸਕਦਾ ਤੇ ਤੁਸੀਂ ਵੀ ਆਪਣਾ ਆਪਣਾ ਕਹਿਣਾ ਅੱਗੋਂ ਰਾਸ਼ਨ ਰੱਖੋ, ਚਲੋ ਘਰ ਤੇ ਆਉਂਦਾ ਹੀ ਇਹ ਕੰਮ। ਬਾਕੀ ਅਸੀਂ ਤਾਂ ਜਿੱਦਾਂ ਵੀ ਹੈ ਆਪਾਂ ਤੁਹਾਡੇ ਨਾਲ ਉਸੇ ਤਰ੍ਹਾਂ ਸਾਰੀ ਵੀਡੀਓ ਸ਼ੇਅਰ ਕਰ ਦਈਏ। ਬਾਕੀ ਪਤਾ ਨਹੀਂ ਮਾਲਕ ਦੇ ਰੰਗਾਂ ਦਾ ਕਿ ਸਾਡੇ ਤੇ ਕਸ਼ਟੀਆਂ ਹੈ ਜਾਂ ਨਹੀਂ ਹੈ, ਉਸ ਮਹਾਰਾਜ ਨੂੰ ਪਤਾ, ਲਿਖਣੇ ਵਾਲਾ ਵਾਹਿਗੁਰੂ ਜੀ ਹੈ ਸਭ ਕੁਝ।
ਤੇ ਲਓ ਜੀ, ਇੱਧਰ ਪਾਤਾ ਆਪਾਂ ਤੇਲ। ਤੇਲ ਸਾਡਾ ਸੜਿਆ ਹੀ ਪਿਆ ਸੀਗਾ, ਥੋੜਾ ਜ਼ਿਆਦਾ ਸੀਗਾ ਸਵੇਰੇ ਤੇ ਮੈਂ ਕੱਢ ਲਿਆ ਸੀਗਾ। ਇੱਧਰ ਬਣਾ ਲੈਂਦੇ ਆ ਮਸਾਲਾ, ਠੀਕ ਹੈ ਜੀ। ਬਾਕੀ ਪਿਆਰੇ ਪਿਆਰੇ ਕਮੈਂਟ ਇਦਾਂ ਹੀ ਕਰਿਓ ਜਰੂਰ, ਮੈਨੂੰ ਕਮੈਂਟਾਂ ਵਿੱਚ ਦੱਸਿਓ ਤੁਹਾਡਾ ਉੱਧਰ ਦਾ ਮਾਹੌਲ ਸਭ ਦਾ ਕਿੱਦਾਂ ਦਾ ਹੈ। ਤੁਸੀਂ ਮੇਰੀ ਵੀਡੀਓ ਕਿੱਥੋਂ ਦੇਖ ਰਹੇ ਹੋ? ਲਾਈਟ ਚਲੀ ਗਈ, ਕਦੀ ਆ ਰਹੀ ਕਦੀ ਜਾ ਰਹੀ।
ਉਹ ਏਕਮ ਜੀ ਕਰੇ ਆਂਦੇ।
ਨਹੀਂ, ਨਿਸ਼ਾਨ ਤਾਂ ਕਹਿ ਰਿਹਾ ਸੀਗਾ ਜਾਣ ਨੂੰ। ਨਿਸ਼ਾਨ ਹੁਣੇ ਤਾਂ ਗੱਲ ਹੋ ਰਹੀ ਸੀ।
ਆਕਾਸ਼ੀ।
ਜੋਤ, ਨਵਜੋਤ ਨੂੰ ਕੀਤਾ ਸੀ ਇਹਨੇ ਫੋਨ। ਕਿਹਦੇ? ਲਓ ਜੀ, ਇਹਦੇ ਚ ਪਾ ਦੀ ਆਪਾਂ ਨਮਕ, ਮਿਰਚ, ਹਲਦੀ, ਸਾਰਾ ਕੁਝ। ਮੈਂ ਨਾ ਇਹਨੂੰ ਇਦਾਂ ਹੀ ਸੀਟੀ ਮਰਵਾਉਣ ਲੱਗੀ ਸੀ ਅੱਜ। ਅੱਜ ਅਸੀਂ ਦੂਜੇ ਤਰੀਕੇ ਨਾਲ ਮਸਾਲਾ ਭੁੰਨ ਕੇ ਸੀਟੀ ਮਰਵਾਉਣ ਲੱਗੇ। ਥੋੜਾ ਜਿਹਾ ਪਾਣੀ ਪਾ ਕੇ, ਮਸਾਲਾ ਬਹੁਤ ਜਲਦੀ ਭੁੱਜ ਜਾਂਦਾ। ਸਾਡਾ ਮਸਾਲਾ ਭੁੱਜਦਾ ਤਦ ਤੱਕ ਆਪਾਂ ਗੁੰਨ ਲੈਂਦੇ ਹਾਂ ਆਪਣਾ ਆਟਾ, ਠੀਕ ਹੈ ਜੀ। ਇੱਧਰ ਲਿਆਂਦਾ ਹੋਇਆ ਆਪਾਂ ਧਨੀਆ, ਧਨੀਆ ਸਾਫ਼ ਕਰਾਂਗੇ, ਬਿਲਕੁਲ ਤਾਜ਼ਾ ਤਾਜ਼ਾ ਧਨੀਆ। ਤਦ ਤੱਕ ਤੁਸੀਂ ਬਣੇ ਰਹੋ। ਤੇ ਲਓ ਜੀ, ਮਸਾਲਾ ਸਾਡਾ ਇਦਾਂ ਜੇ ਤੁਸੀਂ ਸੀਟੀ ਮਰਵਾ ਕੇ ਕਰਦੇ ਹੋ ਨਾ ਮਸਾਲਾ ਕਟਿਆ, ਬਹੁਤ ਵਧੀਆ ਤੇ ਬਹੁਤ ਜਲਦੀ ਤਰੀਕੇ ਨਾਲ ਬਣਦਾ। ਤੇ ਲਓ ਜੀ, ਇਹਦੇ ਚ ਰੰਗਤ ਦੇ ਲਈ ਥੋੜੀ ਜਿਹੀ ਪਾ ਦਾਂਗੇ ਆਪਾਂ ਦੇਗੀ ਮਿਰਚ, ਥੋੜਾ ਚਨਾ ਮਸਾਲਾ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਮਸਾਲੇ ਨੂੰ ਨਾ ਜ਼ਿਆਦਾ ਦੇਰ ਸਾਨੂੰ ਭੁੰਨਣ ਦੀ ਫਿਰ ਲੋੜ ਨਹੀਂ ਪੈਂਦੀ ਹੈਗੀ। ਲਓ ਜੀ, ਇਹਦੇ ਵਿੱਚ ਪਾ ਦਾਂਗੇ ਹੁਣ ਆਪਣੇ ਆਲੂ। ਤੇ ਲਓ ਜੀ, ਬਾਕੀ ਆਲੂਆਂ ਦੀ ਸਬਜ਼ੀ ਸਾਡੀ ਇੱਦਾਂ ਬਣ ਕੇ ਹੋ ਜਾਏਗੀ ਤਿਆਰ। ਮਿਲਦੇ ਹਾਂ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਬਾਕੀ ਸਾਰੇ ਅਰਦਾਸ ਕਰਿਓ, ਵਾਹਿਗੁਰੂ ਕਰੇ ਸੁੱਖ ਹੋਵੇ। ਮਿਲਦੇ ਹਾਂ ਜੀ ਕੱਲ ਨਵੇਂ ਵਲੌਗ ਵਿੱਚ ਤੁਹਾਨੂੰ।